ਹਾਂ ਵੀਰੇ ਓਏ।
ਹਾਂ ਬਾਈ।
ਓਏ ਆਪਣੀ ਵੀ ਕਾਹਦੀ ਜ਼ਿੰਦਗੀ ਆ ਬਾਈ ਓਏ।
ਹਾਂ ਭਰਾਵਾ, ਗਰੀਬਾਂ ਦਾ ਤਾਂ ਟਾਈਮ ਪਾਸ ਹੀ ਹੁੰਦਾ।
ਦੇਖ ਯਾਰ, ਸਾਰਾ ਦਿਨ ਹੋ ਗਿਆ ਹਨਾ, ਇੱਟਾਂ ਬਣਾਈ ਜਾਂਦੇ ਆ। ਪਹਿਲਾਂ ਆਪਣਾ ਬਾਪੂ ਸੀ, ਉਹ ਸਾਰੀ ਦਿਹਾੜੀਆਂ ਹੀ ਲੱਗਿਆ ਰਹਿੰਦਾ ਸੀ ਇੱਟਾਂ ਬਣਾਉਂਦਾ, ਕੁਛ ਨਹੀਂ ਬਣਿਆ ਹਨਾ।
ਬਣਨਾ ਕੀ ਆ ਭਰਾਵਾ, ਬਸ ਟਾਈਮ ਪਾਸ ਹੀ ਹੁੰਦਾ।
ਬਾਈ ਗੱਲ ਤੇਰੀ ਸੱਚੀ ਆ ਯਾਰ, ਉਹਨਾਂ ਦੀ ਚਾਂਦੀ ਆ ਹਨਾ, ਜਿਹੜੇ ਨਾਲੇ ਸਰਕਾਰ ਤੋਂ ਪੈਸਾ ਲੈ ਜਾਂਦੇ ਨੇ, ਨਾਲੇ ਛੁੱਟੀਆਂ ਮਨਾਉਂਦੇ ਨੇ।
ਹਾਂ, ਇੱਥੇ ਕੋਈ ਛੁੱਟੀ ਨਹੀਂ ਭਰਾਵਾ, ਤੜਕੇ ਤੋਂ ਚੱਲ ਪੈਨੇ ਆ, ਜਦੋਂ 4 ਵਜੇ ਦੇ ਸ਼ੁਰੂ ਹੁੰਨੇ ਆ, ਹੱਥ ਨੇ ਆ 7-8 ਵੱਜ ਜਾਣੇ।
ਹੈ ਅੱਜ ਤਾਂ ਯਾਰ ਮਜ਼ਦੂਰ ਦਿਵਸ ਆ, ਇਹ ਮਜ਼ਦੂਰ ਪਤੰਦਰ ਅੱਜ ਵੀ ਇੱਥੇ ਇੱਟਾਂ ਦੇ ਵਿੱਚ ਕੰਮ ਕਰੀ ਜਾਂਦੇ ਨੇਗੇ। ਚੱਲ ਜਾ ਕੇ ਦੇਖਦੇ ਆਂਗੇ, ਪੁੱਛਦੇ ਆ ਇਹਨਾਂ ਨੂੰ ਕੀ ਗੱਲ ਆ।
ਓਏ ਆ ਜਾ ਬਾਈ, ਆਪਾਂ ਉਧਰੋਂ ਮਿੱਟੀ ਚੱਕ ਲਈਏ ਯਾਰ।
ਉਹ ਕਿਵੇਂ ਆ ਸਿੰਦੇ?
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਹੋਰ ਮਾਸਟਰ ਜੀ? ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਵਧੀਆ। ਉਹ ਮਾੜਾ ਮੋਟਾ ਆਰਾਮ ਰੂਮ ਕਰ ਲਿਆ ਕਰੋ, ਅੱਜ ਤਾਂ ਮਜ਼ਦੂਰ ਦਿਵਸ ਹੈ।
ਹੈਂ?
ਓਏ ਅੱਜ ਤਾਂ ਤੁਹਾਡਾ ਦਿਨ ਹੈ ਮਜ਼ਦੂਰ ਦਿਵਸ ਅੱਜ ਤਾਂ ਹੈ।
ਉਹ ਕੀ ਹੁੰਦਾ? ਉਹ ਕੀ ਹੁੰਦਾ? ਚੱਲ ਵੀਰੇ ਆਉਣਾ ਮੈਂ।
ਉਹ ਮਜ਼ਦੂਰ ਦਿਵਸ ਹੁੰਦਾਗਾ ਮਜ਼ਦੂਰਾਂ ਦਾ ਦਿਨ, ਜਿਹੜੇ ਕਿਰਤੀ ਕਾਮੇ ਕੰਮ ਕਰਦੇ ਨੇਗੇ, ਜਿਵੇਂ ਹੁਣ ਅਸੀਂ ਆ, ਸਾਨੂੰ ਅੱਜ ਛੁੱਟੀ ਹੈਗੀ ਸਰਕਾਰੀ।
ਅੱਛਾ।
ਹੋਰ ਤੁਸੀਂ ਪਤੰਦਰੋਂ ਅੱਜ ਵੀ ਲੱਗੇ ਪਏ ਹੋ, ਆਰਾਮ ਰੂਮ ਕਰ ਲਿਆ ਕਰੋ ਮਾੜਾ ਮੋਟਾ।
ਬਾਈ ਰਾਮ ਤਾਂ ਸਿਵਾ 'ਚ ਜਾ ਕੇ ਹੂ ਸਾਡਾ ਤਾਂ ਯਾਰ, ਸਾਡਾ ਕਿਹੜਾ ਮਜ਼ਦੂਰ ਦਿਵਸ ਹੁੰਦਾ। ਜੇ ਬਾਈ ਅਸੀਂ ਅੱਜ ਨਾ ਕੰਮ ਕੀਤਾ, ਘਰੇ ਰੋਟੀ ਨੂੰ ਪੈਸੇ ਕਿੱਥੋਂ ਲੈ ਕੇ ਜਾਵਾਂਗੇ, ਆਟਾ ਕਿੱਥੋਂ ਲੈ ਕੇ ਆਵਾਂਗੇ?
ਯਾਰ ਸਾਰਾ ਟੱਬਰ ਤਾਂ ਤੁਸੀਂ ਕੰਮ ਕਰਦੇ ਹੋਗੇ, ਅਜੇ ਵੀ ਇੰਨਾ ਫਿਕਰ ਕਰਦੇ ਹੋ?
ਹਾਂ। ਬਾਈ ਮਾਂ ਲੱਗੀ ਵੀ ਹੈਗੀ ਬਰਨਾਲੇ, ਉਹਨੂੰ 1500 ਰੁਪਇਆ ਦਿੰਦੇ ਆ। ਘਰ ਵਾਲੀ ਇੱਥੇ ਝਾੜੂ ਪੋਚੇ ਦਾ ਘਰੇ ਕੰਮ ਕਰਦੀ ਆ ਲੋਕਾਂ ਦੇ, ਉਹਨੂੰ 500 ਰੁਪਇਆ ਇੱਕ ਘਰ ਦਿੰਦਾ।
ਅੱਛਾ।
ਹਾਂ ਬਾਈ, ਛੋਟੇ ਵਰਗੇ ਲੋਕਾਂ ਦੀ ਚਾਂਦੀ ਆ। ਜਿਵੇਂ ਆਹ ਤੂੰ ਦੱਸਿਆ, ਕਿਹੜਾ ਦਿਵਸ ਆ ਤੁਹਾਡਾ ਅੱਜ?
ਮਜ਼ਦੂਰ ਦਿਵਸ ਸਾਡਾ ਨਹੀਂ ਤੁਹਾਡਾ ਵੀ ਹੈ, ਸਾਰਿਆਂ ਦਾ ਹੀ ਹੈ, ਇਹ ਤਾਂ ਕਿਰਤੀ ਕਾਮਿਆਂ ਦਾ।
ਬਾਈ ਉਹ ਤਾਂ ਸੋਡਾ ਫਿਰ ਮਜ਼ਦੂਰ ਦਿਵਸ ਆ ਤੁਹਾਡਾ, ਤੁਹਾਨੂੰ ਅੱਜ ਤਨਖਾਹ ਪੈ ਗਈ ਤੇਰੀ। ਮਾਸਟਰ ਜੀ ਕਿੰਨੀ ਤਨਖਾਹ ਗਈ ਮਹੀਨੇ ਦੀ?
ਉਹ ਚੱਲ ਤੂੰ ਮੇਰੀ ਤਨਖਾਹ ਤੋਂ ਯਾਰ ਕੀ ਲੈਣਾ।
ਨਾ ਮਾਸਟਰ ਜੀ ਦੱਸੋ ਤਾਂ ਸਹੀ, ਹੋਊ 50-60 ਹਜ਼ਾਰ ਰੁਪਈਆ।
ਹਾਂ ਹੈਗੀ ਐ ਇੰਨੀ ਕੁ।
ਮਤਲਬ ਕਿ ਇੱਕ ਦਿਨ ਦਾ ਇੰਨਾ ਕੁ ਤਾਂ ਮੈਂ ਵੀ ਹਿਸਾਬੀ ਕਿਤਾਬੀ, ਇੱਕ ਦਿਨ ਦਾ 2000 ਰੁਪਈਆ ਬਣ ਜਾਂਦਾ।
ਉਹ ਚੱਲ ਮੈਂ ਤਾਂ ਊਂ ਸੁਭਾਅ ਇੱਕ ਹੀ ਗੱਲ ਕਰਤੀ, ਤੂੰ ਤਾਂ ਗੁੱਸਾ ਹੀ ਕਰ ਗਿਆ ਯਾਰ।
ਉਹ ਮਾਸਟਰ ਜੀ ਤੁਹਾਨੂੰ ਤਾਂ 2000 ਰੁਪਈਆ ਐਤਵਾਰ ਦਾ ਵੀ ਆਉਂਦਾ। ਅਸੀਂ ਜੇ ਕੰਮ ਕਰਾਂਗੇ ਤਾਂ 200 ਰੁਪਈਆ ਕਮਾਵਾਂਗੇ। ਹੁਣ ਆਏ ਸੀ ਇੰਨੀ ਸਿਖਰ ਦੁਪਹਿਰਾ ਧੁੱਪ ਦਾ ਸੀ, ਹੁਣ ਮੈਂ ਕਿਹਾ 2 ਘੰਟੇ ਕੰਮ ਤੇ ਲਾ ਲਈਏ, 200 ਇੱਟ ਕੱਢੀ ਆ। ਮਾਸਟਰ ਜੀ ਤੁਹਾਨੂੰ ਆਉਂਦੀਆਂ ਨੇ ਗੱਲਾਂ, ਤੁਹਾਡੇ ਵਰਗਿਆਂ ਦਾ ਮਜ਼ਦੂਰ ਦਿਵਸ ਆ, ਸਾਡੇ ਤਾਂ ਝੁੱਗੇ ਚੌੜ ਕਰਾਏ ਪਏ ਨੇ।
ਓਏ ਮਾਸਟਰ ਕਿਹੜਾ ਫਿਰ ਉਹੀ ਲੱਗ ਗਏ, ਅਸੀਂ ਵੀ ਮਿਹਨਤ ਕੀਤੀ ਆ, ਪੜ੍ਹ ਕੇ ਲੱਗੇ ਆ।
ਉਹ ਆਹਾ ਮਾਸਟਰ ਜੀ ਮਿਹਨਤ ਨਹੀਂ ਹੈਗੀ। ਮਾਸਟਰ ਜੀ ਐਂ ਨਾ ਕਰਿਆ ਕਰੋ ਯਾਰ, ਗਰੀਬਾਂ ਨਾਲ ਉਹ ਮਜ਼ਾਕ ਨਾ ਕਰਿਆ ਕਰੋ।
ਉਹ ਮਜ਼ਾਕ ਨਹੀਂ, ਮੈਂ ਤਾਂ ਊਂ ਕਹਿਤਾ ਤੈਨੂੰ, ਤੂੰ ਤਾਂ ਪਤੰਦਰਾ ਗੁੱਸਾ ਹੀ ਕਰ ਗਿਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਦੋਸਤੋ, ਜਿਹੜੀ ਇਹ ਹੈ ਅਸੀਂ ਅੱਜ ਵੀਡੀਓ ਬਣਾਈ ਹੈ, ਸਾਡਾ ਕਿਸੇ ਧਰਮ ਨਾਲ ਹਨਾ ਜਾਂ ਕਿਸੇ ਕਾਸਟ ਨਾਲ ਕੋਈ ਉਹ ਨਹੀਂ ਵੀ ਅਸੀਂ ਨੀਵਾਂ ਨਹੀਂ ਦਿਖਾਉਣਾ ਚਾਹੁੰਦੇ। ਸਾਡੇ ਨਾਲ ਇਹ ਭੱਠੇ ਵਾਲਾ ਭਰਾ ਹੈਗਾ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੱਸੇ, ਕੀ ਕਹਿਣਾ ਚਾਹਣਾ ਬਾਈ?
ਮੈਂ ਤਾਂ ਹਰਿੰਦਰ ਇਹੀ ਗੱਲ ਕਹਿਣੀ ਚਾਹਣਾਗਾ ਵੀ ਜਿਹੜਾ ਇਹ ਮਜਦੂਰ ਦਿਵਸ ਆ, ਚਲੋ ਠੀਕ ਹੈ, ਇਹ ਫਾਰਮੈਲਟੀਆਂ ਨੇਗੀਆਂ, ਪਰ ਜੇ ਆਪਾਂ ਅੱਜ ਮਜ਼ਦੂਰਾਂ ਦੇ ਘਰਾਂ ਦੀ ਹਾਲਤ ਦੇਖੀਏ ਤਾਂ ਇੱਕ ਸੁਭਾਅ ਹੈ ਉਹਦੇ ਵਿੱਚ ਹੀ ਵਾਸ਼ਰੂਮ ਅੱਜ ਵੀ ਘਰ ਜਿਹੜੇ ਹੈਗੇ ਨੇ ਉਹ ਹੈਗੇ ਨੇ, ਉਸੇ 'ਚ ਹੀ ਵਾਸ਼ਰੂਮ।
ਤੇ ਬਾਲੀ ਆਪਾਂ ਦੂਰ ਨਾ ਜਾਈਏ, ਆ ਬਾਈ ਖੜਾ। ਬਾਈ, ਇੱਕ ਮਹੀਨੇ ਦਾ ਤੂੰ ਇੱਥੇ, ਮੈਨੂੰ ਪਤਾ ਮਿਹਨਤ ਕਿੰਨੀ ਲੱਗਦੀ ਹੈ, ਕਿੰਨੇ ਪੈਸੇ ਕਮਾ ਲੈਂਦਾ?
10-15 ਹਜ਼ਾਰ ਮਸਾਂ।
ਆਹ ਦੇਖ ਲਓ, ਵਿੱਚ ਲੋਕਾਂ ਨੂੰ ਵਹਿਮ ਹੁੰਦਾ ਵੀ ਭੱਠੇ ਵਾਲੇ 40 40 50 50 ਹਜ਼ਾਰ ਰੁਪਇਆ ਕਮਾਉਂਦੇ ਨੇ।
ਬਸ। ਹਾਂ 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 ਹਾਂ।
ਤੇ ਬਾਈ ਬਸ ਜਿਵੇਂ ਅਸੀਂ ਦੱਸਿਆਗਾ, ਤੇ ਸਾਰਿਆਂ ਨੂੰ ਮਜ਼ਦੂਰ ਦਿਵਸ ਦੀਆਂ ਮੁਬਾਰਕਾਂ। ਵੈਸੇ ਤਾਂ ਇਹ ਚਲੋ ਫਾਰਮੈਲਿਟੀ ਵਾਲਾ ਦਿਨ ਹੈਗਾ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।